ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਕਈ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕਿ ਤੁਸੀਂ ਸਸਤੀ ਜੀ ਕੋਈ ਜ਼ਮੀਨ ਲੈ ਕੇ ਆਓ, ਤਾਂ ਅਸੀਂ ਉਹਨਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਬਹੁਤ ਸਸਤਾ ਵਾਹਣ ਲੈ ਕੇ ਆਏ, ਜਿਹਦਾ ਰੇਟ ਹੈ ਤਿੰਨ ਲੱਖ ਪੰਦਰਾਂ ਹਜ਼ਾਰ। ਵਿੱਚ ਸ਼ਾਨਦਾਰ ਕੋਠੀ ਬਣੀ ਹੋਈ ਹੈ, ਫਾਰਮ ਹਾਊਸ ਬਣਿਆ ਜੀ, ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ, ਚੌਵੀ ਘੰਟੇ ਘਰ ਵਾਲੀ ਸਪਲਾਈ ਹੈ ਜੀ। ਤੇ ਬਾਕੀ ਹੈਗਾ ਜਿਹਦੇ ਵਿੱਚ ਪਲੇਨ ਪੱਧਰ ਤੇ ਸ਼ਾਨਦਾਰ ਵਧੀਆ ਜ਼ਮੀਨ ਦਾ ਇਹ ਟੱਕ ਹੈ ਜੀ, ਜਿਹਦੇ ਵਿੱਚ ਬਾਗ ਲੱਗਿਆ ਹੋਇਆ ਜੀ। ਤੁਸੀਂ ਪੂਰੀ ਵੀਡੀਓ ਦੇਖਿਓ, ਜੇ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਜੀ। ਕਈ ਭੈਣ ਭਰਾ ਵੀਡੀਓ ਨੂੰ ਸਕਿਪ ਕਰ ਕਰ ਦੇਖੀ ਜਾਂਦੇ ਨੇ, ਤਾਂ ਤੁਸੀਂ ਵੀਡੀਓ ਪੂਰੀ ਦੇਖਿਓ। ਮਾਲਕਾਂ ਦੇ ਨੰਬਰ, ਕਿਹੜੇ ਏਰੀਏ ਦੀ ਜ਼ਮੀਨ ਹੈ ਜੀ ਤੇ ਕਿੰਨਾ ਰੇਟ ਮੰਗਦੇ ਨੇ, ਸਾਰੀ ਜਾਣਕਾਰੀ ਤੁਹਾਨੂੰ ਮਿਲੂਗੀ ਵੀਡੀਓ ਦੇ ਵਿੱਚ। ਤੇ ਕੀ ਫਸਲਾਂ ਹੁੰਦੀਆਂ ਨੇ ਇਸ ਟਾਈਮ, ਕੀ ਹੈਗਾ ਗਾ, ਸਾਰੀ ਜਾਣਕਾਰੀ ਮਿਲੂਗੀ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ ਜੀ। ਤੇ ਇਹ ਜਿਹੜੀ ਜ਼ਮੀਨ ਦਾ ਰੇਟ ਹੈ ਤਿੰਨ ਲੱਖ ਪੰਦਰਾਂ ਹਜ਼ਾਰ, ਵਿੱਚ ਕੋਠੀ ਬਣੀ ਹੈ ਜੀ, ਫਾਰਮ ਹਾਊਸ ਬਣਿਆ, ਮੋਟਰ ਕਨੈਕਸ਼ਨ, ਚੌਵੀ ਘੰਟੇ ਘਰ ਵਾਲੀ ਸਪਲਾਈ ਹੈ ਜੀ ਤੇ ਬਾਕੀ ਬਾਗ ਵਗੈਰਾ ਲੱਗਿਆ ਹੋਇਆ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰੋ, ਜਿਹਦੇ ਉੱਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਜੇਕਰ ਕੋਠੀ ਮਕਾਨ ਵੇਚਣਾ ਹੈ, ਗੇਟ ਤੋਂ ਲੈ ਕੇ ਅੰਦਰ ਤੱਕ ਦੀ ਪੂਰੀ ਵੀਡੀਓ ਬਣਾ ਕੇ ਭੇਜੋ, ਤਾਂ ਕਿ ਜਿਹਦੇ ਵਿੱਚ ਸਾਰਾ ਵਿਊ ਏਰੀਆ ਦਿਖਾਓ ਕੀ ਕੀ ਫੈਸਿਲਿਟੀਆਂ ਨੇ ਘਰ ਦੇ ਵਿੱਚ, ਠੀਕ ਹੈ ਜੀ। ਤੇ ਦੂਜੀ ਗੱਲ ਹੈ ਜੀ, ਜੇਕਰ ਤੁਸੀਂ ਕਿਸੇ ਜ਼ਮੀਨ ਦੀ ਐਡ ਕਰਵਾਉਣੀ ਹੈ, ਜ਼ਮੀਨ ਪਲਾਟ, ਤਾਂ ਇਹ ਤੁਸੀਂ ਵੀਡੀਓ ਬਣਾ ਕੇ ਭੇਜਣੀ ਹੈ, ਜਿਹਦੇ ਵਿੱਚ ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਤੇ ਲੱਗਦਾ, ਕੱਚਾ ਰਸਤਾ ਆਉਂਦਾ, ਕੀ ਫਸਲਾਂ ਹੁੰਦੀਆਂ ਨੇ, ਇਹ ਤੁਸੀਂ ਸਾਰੀ ਮਤਲਬ ਵੀਡੀਓ ਬਣਾ ਕੇ ਭੇਜਣੀ ਹੈ। ਤੇ ਵੀਡੀਓ ਬਣਾਉਣੀ ਹੈ ਜੀ ਫੁੱਲ ਸਕਰੀਨ ਦੀ, ਠੀਕ ਹੈ ਜੀ। ਵੀਡੀਓ ਤੁਸੀਂ ਬਣਾਓਗੇ ਫੁੱਲ ਸਕਰੀਨ ਦੀ ਤੇ ਸਾਰੀ ਤੁਸੀਂ ਜਾਣਕਾਰੀ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਦੇਣੀ ਹੈ, ਫਿਰ ਅਸੀਂ ਚੈਨਲ ਤੇ ਐਡ ਚਲਾ ਦਿਆਂਗੇ। ਤੇ ਬਾਕੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਸਪੋਰਟ ਕਰੋਗੇ। ਤਾਂ ਹੁਣ ਅਸੀਂ ਤੁਹਾਡਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਵਧਦੇ ਹਾਂ ਵੀਡੀਓ ਵੱਲ, ਜਿਹੜੀ ਅੱਜ ਅਸੀਂ ਬਹੁਤ ਹੀ ਜ਼ਿਆਦਾ ਸਸਤੀ ਜ਼ਮੀਨ ਤੁਹਾਡੇ ਲਈ ਲੈ ਕੇ ਆਏ, ਜਿਹਦਾ ਰੇਟ ਹੈ ਤਿੰਨ ਲੱਖ ਪੰਦਰਾਂ ਹਜ਼ਾਰ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਇਹ ਜਿਹੜੀ ਜ਼ਮੀਨ ਹੈ ਜੀ, ਇਹ ਹੈਗੀ ਹੈ ਜੀ ਟੋਟਲ ਇਕੱਤੀ ਵਿੱਘੇ। ਸ਼ਾਨਦਾਰ ਜ਼ਮੀਨ ਹੈ, ਪੱਧਰ ਤੇ ਪਲੇਨ, ਤੇ ਵਿੱਚ ਵਧੀਆ ਸ਼ਾਨਦਾਰ ਕੋਠੀ ਬਣੀ ਹੈ ਜੀ, ਤੇ ਜਿਹਦੇ ਵਿੱਚ ਦੋ bedroom, store, kitchen, washroom, toilet, drawing room ਵੀ ਬਣਿਆ ਹੋਇਆ। ਖੇਤੀਬਾੜੀ ਦੇ ਕੰਮ ਲਈ ਗੋਦਾਮ ਵੀ ਬਣੇ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਖੇਤੀਬਾੜੀ ਦਾ ਕੰਮ ਕਰਦੇ ਹੋ ਤਾਂ ਉਹਦੇ ਵਾਸਤੇ ਗੋਦਾਮ ਵੀ ਬਣੇ ਹੋਏ ਨੇ। ਤਿੰਨ ਫੇਸ ਕਨੈਕਸ਼ਨ ਲੱਗੇ ਹੋਇਆ ਜੀ ਤੇ ਚੌਵੀ ਘੰਟੇ ਲਾਈਟ ਸਿਸਟਮ ਲੱਗਿਆ ਹੋਇਆ ਹੈ, ਚੌਵੀ ਘੰਟੇ ਵਾਲਾ ਕਨੈਕਸ਼ਨ ਵੀ ਲੱਗਿਆ ਹੋਇਆ ਜੀ।
ਤੇ ਵੱਡਾ ਪਾਣੀ ਵਾਲਾ ਡੱਗ ਬਣਿਆ ਜੀ, ਫੁਹਾਰਾ ਸਿਸਟਮ ਵੀ ਲੱਗਿਆ। ਬਾਕੀ ਵੀਡੀਓ ਦੇ ਵਿੱਚ ਆਪਾਂ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਨੂੰ ਹਰ ਇੱਕ ਦਿਨ ਨਵੀਂ ਕੋਠੀ ਜ਼ਮੀਨ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ, ਤੁਹਾਨੂੰ ਦੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜੀ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ, ਉਮੀਦ ਹੈ ਸਾਨੂੰ। ਤੇ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਜੀ, ਕਿਉਂਕਿ ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਹੈ ਜ਼ਮੀਨ ਵਗੈਰਾ ਸੇਲ ਕਰਨ ਦੀ ਜਾਂ ਕੋਈ ਕੋਠੀ ਦੀ, ਤਾਂ ਤੁਸੀਂ ਉਹਨੂੰ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ ਤੇ ਛੇਤੀ ਵਿਕ ਸਕੇ। ਤੇ ਜੇਕਰ ਤੁਸੀਂ ਕਿ ਕਿਸੇ ਵੀ ਏਰੀਏ ਦੇ ਵਿੱਚ ਜ਼ਮੀਨ ਜਾਂ ਕੋਠੀ ਦੀ ਭਾਲ ਦੇ ਵਿੱਚ ਹੈਗੇ ਹੋ, ਤੁਸੀਂ ਸੋਚ ਰਹੇ ਹੋਵੋਗੇ ਕਿ ਸਾਨੂੰ ਆਹ ਵਾਲੇ ਸ਼ਹਿਰ ਦੇ ਵਿੱਚ ਕੋਠੀ ਚਾਹੀਦੀ ਹੈ ਜਾਂ ਆਹ ਵਾਲੇ ਪਿੰਡ ਦੇ ਵਿੱਚ ਜ਼ਮੀਨ, ਤੇ ਕਿਸੇ ਵੀ ਪਿੰਡ ਸ਼ਹਿਰ ਦਾ ਕੋਈ ਵੀ ਤੁਸੀਂ ਪ੍ਰਾਪਰਟੀ ਖਰੀਦਣਾ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਲਿਖ ਕੇ ਦੱਸ ਦਿਆ ਕਰੋ ਜੀ ਵੀ ਸਾਨੂੰ ਇੰਨੇ ਕੁ ਰੇਟ ਦੇ ਵਿੱਚ ਚਾਹੀਦੀ ਹੈ ਤੇ ਆਹ ਵਾਲੇ ਏਰੀਏ ਦੇ ਵਿੱਚ ਹੋਵੇ। ਤੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਹਿਸਾਬ ਦੇ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ, ਜਿੱਥੇ ਤੁਹਾਨੂੰ ਚਾਹੀਦੀ ਹੈ, ਕਿੰਨੇ ਕੁ ਰੇਟ ਦੇ ਵਿੱਚ ਹੋਵੇ। ਤੇ ਇਹ ਸਾਰੀ ਜਾਣਕਾਰੀ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਤੁਹਾਡੇ ਕਮੈਂਟ ਪੜ੍ਹ ਕੇ ਹੀ ਅਸੀਂ ਲੈ ਕੇ ਆਉਂਦੇ ਹਾਂ ਜੀ। ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੋ ਜਿਹੀ ਪ੍ਰਾਪਰਟੀ ਖਰੀਦਣੀ ਹੈ, ਕਿ ਜ਼ਮੀਨ ਜਾਂ ਕੋਠੀ ਕਿਹੜੇ ਪਿੰਡ ਕਿਹੜੇ ਸ਼ਹਿਰ ਦੇ ਵਿੱਚ ਤੁਸੀਂ ਖਰੀਦਣਾ ਚਾਹੁੰਦੇ ਹੋ, ਜਿਹੜਾ ਵੀ ਤੁਹਾਡੇ ਲਾਗੇ ਹੈ। ਤਾਂ ਅੱਗੇ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਇਸ ਬਾਰੇ ਜੀ। ਫਾਰਮ ਦੀ ਬਾਉਂਡਰੀ ਉੱਪਰ ਨਿੰਮ ਤੇ ਐਪਲ ਬੇਰੀ ਲੱਗੇ ਹੋਏ ਨੇ। ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫਰੂਟ ਲੱਗੇ ਹੋਏ ਨੇ ਜੀ, ਜਿਵੇਂ ਕਿ ਆਮਲਾ, ਮੋਰਿੰਗਾ, ਅਮਰੂਦ, ਅੰਬ, ਨਿੰਬੂ। ਨਿੰਬੂ ਦੇ ਪੱਚੀ ਸੌ ਬੂਟੇ ਲੱਗੇ ਹੋਏ ਨੇ ਜੀ। ਤੇ ਬਾਕੀ ਸਭ ਤੋਂ ਵਧੀਆ ਗੱਲ ਹੈ ਕਿ ਸੀਸੀਟੀਵੀ ਕੈਮਰਾ ਸਿਸਟਮ ਵੀ ਲੱਗਿਆ ਹੋਇਆ ਹੈ, ਮਤਲਬ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੋਊਗੀ ਜੇ ਤੁਸੀਂ ਇਹ ਵਾਹਣ ਖਰੀਦਣ ਲਈ ਜਾਓਗੇ, ਕਿਉਂਕਿ ਇਹਦੇ ਵਿੱਚ ਜਿੰਨੀਆਂ ਫੈਸਿਲਿਟੀਆਂ ਹੁੰਦੀਆਂ ਨੇ ਉਨੀਆਂ ਤਾਂ ਹੈਗੀਆਂ ਹੀ ਨੇ, ਉਦੋਂ ਵੱਧ ਮਤਲਬ ਕਿ ਫੈਸਿਲਿਟੀਆਂ ਨੇ, ਜਿਵੇਂ ਕਿ ਕੈਮਰਾ ਸਿਸਟਮ ਲੱਗਿਆ ਹੋਇਆ ਜੀ, ਤੇ ਰੇਟ ਵੀ ਬਹੁਤ ਘੱਟ ਹੈ ਜ਼ਮੀਨ ਦਾ, ਠੀਕ ਹੈ। ਤੇ ਕਨੈਕਸ਼ਨ ਵੀ ਲੱਗਿਆ ਹੋਇਆ ਹੈਗਾ, ਤੇ ਬਾਕੀ ਜਿਹੜਾ ਘਰਾਂ ਵਾਲਾ ਹੁੰਦਾ ਕਨੈਕਸ਼ਨ ਉਹ ਵੀ ਇੱਥੇ ਲੱਗਿਆ ਹੋਇਆ ਹੈਗਾ। ਬਾਕੀ ਜਿਹੜੇ ਬੂਟੇ ਨੇ ਜੀ, ਜਿਵੇਂ ਤੁਹਾਨੂੰ ਦੱਸਿਆ ਹੈਗਾ ਵੀ ਫਾਰਮ ਦੀ ਬਾਉਂਡਰੀ ਦੇ ਉੱਪਰ ਨਿੰਮ ਅਤੇ ਐਪਲ ਬੇਰੀ ਲੱਗੇ ਨੇ। ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫਲਾਂ ਦੇ ਬੂਟੇ ਨੇ, ਆਂਵਲਾ, ਮੋਰਿੰਗਾ, ਅਮਰੂਦ ਤੇ ਅੰਬਾਂ ਦੇ, ਨਿੰਬੂ ਦੇ ਬੂਟੇ ਨੇ ਜਿਹੜੇ ਉਹ ਪੱਚੀ ਸੌ ਬੂਟਾ ਲੱਗਿਆ ਜੀ। ਸੀਸੀਟੀਵੀ ਕੈਮਰਾ ਲੱਗਿਆ ਹੋਇਆ ਹੈਗਾ। ਤੇ ਏਰੀਆ ਹੈਗਾ ਜੀ ਬੀਕਾਨੇਰ, ਬੀਕਾਨੇਰ ਦਾ ਵਾਹਣ ਹੈ ਜੀ ਇਹ। ਤੇ ਰੇਟ ਹੈ ਤਿੰਨ ਲੱਖ ਪੰਦਰਾਂ ਹਜ਼ਾਰ ਵਿੱਘੇ ਦਾ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ ਜੀ। ਤੇ ਵਿੱਚ ਸ਼ਾਨਦਾਰ ਕੋਠੀ ਬਣੀ ਹੈ, ਫਾਰਮ ਹਾਊਸ ਬਣਿਆ, ਮੋਟਰ ਕਨੈਕਸ਼ਨ ਲੱਗਿਆ, ਚੌਵੀ ਘੰਟੇ ਘਰ ਵਾਲਾ ਸਪਲਾਈ ਲੱਗੀ ਹੋਈ ਹੈ ਜੀ, ਪਲੇਨ ਪੱਧਰ ਵਾਹਣ ਹੈ, ਵਧੀਆ ਬਾਗ ਲੱਗਿਆ ਹੋਇਆ ਜੀ। ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ, ਜਿਹਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ, ਹਨਾ। ਜਿਵੇਂ ਆਪਾਂ ਹੁਣ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਤੇ ਮਾਲਕ ਦਾ ਨੰਬਰ ਵੀ ਆਪਾਂ ਅੱਗੇ ਤੁਹਾਨੂੰ ਦੱਸਾਂਗੇ। ਉਹ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਵੀਡੀਓ ਨੂੰ ਵੇਖਦੇ ਆ ਰਹੇ ਹੋ ਜੀ, ਤੇ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਸਾਨੂੰ ਪਤਾ ਚੱਲ ਸਕੇ।
ਕਿ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਸਾਨੂੰ ਭੈਣ ਭਰਾ ਸਪੋਰਟ ਕਰਦੇ ਆ ਰਹੇ ਨੇ। ਤੇ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਮਾਣ ਦਿਓਗੇ, ਵੀਡੀਓ ਸ਼ੇਅਰ ਕਰ ਦਿਓ ਜੀ, ਕਿਉਂਕਿ ਤੁਸੀਂ ਅੱਗੇ ਵੀ ਸਾਡੀਆਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕਰਦੇ ਆ ਰਹੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਉਮੀਦ ਹੈ ਤੁਸੀਂ ਇਸ ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ, ਜਿਵੇਂ ਤੁਸੀਂ ਬਾਕੀ ਵੀਡੀਓ ਨੂੰ ਸਪੋਰਟ ਕਰਕੇ ਅੱਗੇ ਸ਼ੇਅਰ ਕਰਦੇ ਹੋ ਜੀ। ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਇਸ ਵੀਰ ਦਾ ਵਾਹਣ ਹੈ ਜਿਹੜਾ ਜਲਦੀ ਸੇਲ ਹੋ ਸਕੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਤੁਸੀਂ ਵੀਡੀਓ ਦੇਖਣ ਦੇ ਲਈ ਟਰੈਕਟਰ ਮੇਲਾ ਚੈਨਲ YouTube ਤੇ ਸਰਚ ਕਰ ਸਕਦੇ ਹੋ, Facebook ਤੇ ਖੇਤੀ ਖਬਰ ਪੇਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਥੇ ਆਪਣੀ ਐਡ ਵਗੈਰਾ ਚੱਲਦੀ ਰਹਿੰਦੀ ਹੈ, ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਦੇਖਣਾ ਚਾਹੁੰਦੇ ਹੋ, ਟਰੈਕਟਰ ਮੇਲਾ ਚੈਨਲ ਜ਼ਰੂਰ ਦੇ ਸਰਚ ਕਰਿਓ। ਇਹਦੇ ਵਿੱਚ ਤੁਹਾਨੂੰ ਖੇਤੀਬਾੜੀ ਵਾਲੇ ਸੰਦ, ਗੱਡੀਆਂ, ਜ਼ਮੀਨ, ਪਲਾਟ ਇਹ ਸਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਤੁਸੀਂ ਇੱਕ ਵਾਰ ਸਰਚ ਕਰੋ ਜੀ ਟਰੈਕਟਰ ਮੇਲਾ ਚੈਨਲ YouTube ਤੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਪੱਧਰ ਵਾਹਣ ਹੈ, ਬਾਗ ਵਗੈਰਾ ਲੱਗਿਆ ਹੋਇਆ ਹੈ। ਤੇ ਰੇਟ ਤੁਸੀਂ ਸੁਣ ਹੀ ਲਿਆ ਹੋਣਾ, ਤਿੰਨ ਲੱਖ ਪੰਦਰਾਂ ਹਜ਼ਾਰ ਵਿੱਘੇ ਦਾ ਜੀ। ਇਹ ਵਾਹਣ ਜਿਹੜਾ ਬੀਕਾਨੇਰ ਦਾ ਇਹ ਵਾਹਣ ਹੈ ਜੀ। ਤੇ ਮਾਲਕ ਵੀਰ ਦਾ ਨੰਬਰ ਤੁਹਾਨੂੰ ਦੇਵਾਂਗੇ ਜੀ। ਉਸ ਤੋਂ ਪਹਿਲਾਂ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਵੀਡੀਓ ਨੂੰ ਦੇਖਦੇ ਆ ਰਹੇ ਹੋ, ਤੇ ਜਾਣਕਾਰੀ ਪੂਰੀ ਭੇਜਿਆ ਕਰੋ ਜੀ। ਕਈ ਵਾਰੀ ਇੱਕ ਦੋ ਭੈਣ ਭਰਾਵਾਂ ਦੀ ਐਡ ਆਈ ਸੀਗੀ ਜਿਹਦੇ ਵਿੱਚ ਉਹ ਮਤਲਬ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੋਣਾ ਵੀ ਕੀ ਚੀਜ਼ਾਂ ਭੇਜਣੀਆਂ। ਤਾਂ ਤੁਸੀਂ ਨਾ ਜੀ ਜਦੋਂ ਵੀਡੀਓ ਬਣਾਉਂਦੇ ਹੋ ਉਸ ਤੋਂ ਬਾਅਦ ਚਾਹੇ ਤੁਸੀਂ ਨਹੀਂ ਲਿਖ ਸਕਦੇ ਨਾ WhatsApp ਤੇ, ਕਈ ਵਾਰੀ ਭੈਣ ਭਰਾ ਸਾਨੂੰ ਦੱਸਦੇ ਆ ਕਿ ਸਾਨੂੰ ਲਿਖਣਾ ਨਹੀਂ, ਤਾਂ ਤੁਸੀਂ ਵੌਇਸ ਮੈਸੇਜ ਕਰਕੇ ਸਾਨੂੰ ਸਾਰੀ ਜਾਣਕਾਰੀ ਭੇਜ ਸਕਦੇ ਹੋ। ਜਾਣਕਾਰੀ ਜਿੰਨੀ ਹੀ ਤੁਸੀਂ ਦਿਓਗੇ ਉਨੀ ਹੀ ਤੁਹਾਡੀ ਮਤਲਬ ਅੱਗੇ ਚੀਜ਼ ਜਿਹੜੀ ਸੇਲ ਹੋਊਗੀ। ਮਤਲਬ ਜਾਣਕਾਰੀ ਤੁਸੀਂ ਵੱਧ ਤੋਂ ਵੱਧ ਦਿਆ ਕਰੋ ਜੀ, ਜਿਹਦੇ ਨਾਲ ਤੁਹਾਡੀ ਕੋਈ ਵੀ ਜ਼ਮੀਨ ਹੈ, ਪਲਾਟ ਹੈ, ਕੋਠੀ, ਘਰ ਹੈ, ਕੁਛ ਵੀ ਜਲਦੀ ਸੇਲ ਹੋ ਸਕੇ। ਤੇ ਸਾਰੀ ਜਾਣਕਾਰੀ ਤੇ ਵੀਡੀਓ ਬਣਾ ਕੇ ਭੇਜਣਾ ਲਾਜ਼ਮੀ ਹੈ। ਵੀਡੀਓ ਵਧੀਆ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਫੋਨ ਨੂੰ ਟੇਢਾ ਕਰਕੇ ਫੁੱਲ ਸਕਰੀਨ ਦੀ ਸਾਨੂੰ ਵੀਡੀਓ ਚਾਹੀਦੀ ਹੁੰਦੀ ਹੈ, ਠੀਕ ਹੈ ਜੀ। ਹੁਣ ਤੁਸੀਂ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਨੋਟ ਕਰ ਲਓ ਜੀ, ਅੱਸੀ ਨੌ ਸੌ ਬਿਆਲੀ ਅਠਵੰਜਾ ਨੌ ਸੌ ਸੱਤ, ਅੱਸੀ ਨੌ ਸੌ ਬਿਆਲੀ ਅਠਵੰਜਾ ਨੌ ਸੌ ਸੱਤ। ਕਈ ਭੈਣ ਭਰਾ ਕੀ ਕਰਦੇ ਨੇ ਜੀ, ਉਹ ਚੈਨਲ ਦਾ WhatsApp number note ਕਰ ਲੈਂਦੇ ਨੇ, ਤਾਂ ਤੁਸੀਂ ਆਹ ਨੰਬਰ ਨੋਟ ਕਰਨਾ ਮਾਲਕ ਵੀਰ ਦਾ, ਜਿਹਦੇ ਤੇ ਤੁਸੀਂ ਫੋਨ ਕਰਕੇ ਜ਼ਮੀਨ ਬਾਰੇ ਡਿਟੇਲ ਲੈ ਸਕਦੇ ਹੋ ਸਾਰੀ ਤੇ ਖਰੀਦ ਸਕਦੇ ਹੋ। ਅੱਸੀ ਨੌ ਸੌ ਬਿਆਲੀ ਅਠਵੰਜਾ ਨੌ ਸੌ ਸੱਤ ਇਹ ਤੁਹਾਨੂੰ ਨੰਬਰ ਨੋਟ ਕਰਨਾ ਪੈਣਾ। ਤੁਸੀਂ ਇਸ ਨੰਬਰ ਤੇ ਹੀ ਗੱਲ ਕਰਨੀ ਹੈ, ਮਾਲਕ ਵੀਰ ਦਾ ਨੰਬਰ ਹੈ ਜੀ ਇਹ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਇਹ ਜਿਹੜੀ ਜ਼ਮੀਨ ਤੁਹਾਨੂੰ ਅੱਜ ਦਿਖਾਈ ਹੈਗੀ ਇਕੱਤੀ ਵਿੱਘੇ ਵਿੱਚ ਇਹਦੇ ਫਾਰਮ ਹਾਊਸ ਬਣਿਆ, ਵਿੱਚ ਸ਼ਾਨਦਾਰ ਕੋਠੀ ਬਣੀ ਹੋਈ ਹੈ ਤੇ ਬਾਗ ਲੱਗਿਆ ਹੋਇਆ, ਇਹ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ, ਠੀਕ ਹੈ ਜੀ। ਇੱਕ ਵਾਰੀ ਫੇਰ ਨੰਬਰ ਨੋਟ ਕਰ ਲਓ, ਕਿਉਂਕਿ ਕਈ ਵਾਰੀ ਨਾ ਭੈਣ ਭਰਾਵਾਂ ਨੂੰ ਨੰਬਰ ਹੀ ਨਹੀਂ ਪਤਾ ਚੱਲਦਾ, ਤਾਂ ਤੁਸੀਂ ਨੰਬਰ ਦੁਬਾਰੇ ਜਿਹੜੀ ਜ਼ਮੀਨ ਦੇ ਮਾਲਕ ਦਾ ਨੋਟ ਕਰ ਲਓ ਜੀ, ਅੱਸੀ ਨੌ ਸੌ ਬਿਆਲੀ ਅਠਵੰਜਾ ਨੌ ਸੌ ਸੱਤ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਦੀ ਡੀਲ ਕਰ ਸਕਦੇ ਹੋ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਜੇਕਰ ਕੋਈ ਵੀਡੀਓ ਦੀ ਮਿਸਟੇਕ ਹੋ ਜਾਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਕਈ ਵਾਰੀ ਵੱਧ ਘੱਟ ਹੋ ਜਾਂਦਾ ਹਨਾ, ਨਹੀਂ ਵੀ ਪਤਾ ਲੱਗਦਾ ਹੁੰਦਾ। ਤਾਂ ਤੁਸੀਂ ਵੀਡੀਓ ਨੂੰ ਸਪੋਰਟ ਕਰਨੀ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਤੁਸੀਂ ਕਮੈਂਟ ਕਰਕੇ ਵੀ ਦੱਸਣਾ ਹੈ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ। ਕੋਸ਼ਿਸ਼ ਹੋਊਗੀ ਕਿ ਅਗਲੀ ਵੀਡੀਓ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਦੇ ਲਈ। ਜਿਹੜੇ ਮੇਰੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ ਜੀ, ਬਹੁਤ ਬਹੁਤ ਧੰਨਵਾਦ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ YouTube ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।